ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਗੁਰਦੁਆਰਾ। ਇਹ ਗੁਰਦੁਆਰਾ ਸਿੱਖਾਂ ਦੇ 10ਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇਹ ਉਹੀ ਥਾਂ ਹੈ ਜਿੱਥੇ ਗੁਰੂ ਜੀ ਨੇ ਮੁਗਲਾਂ ਨਾਲ ਆਖਰੀ ਲੜਾਈ ਲੜੀ ਸੀ। ਇਸ ਲੜਾਈ ਵਿੱਚ ਸ਼ਹੀਦ ਹੋਏ 40 ਸਿੱਖਾਂ ਦੀ ਯਾਦ ਵਿੱਚ ਇੱਥੇ ਇੱਕ ਗੁਰਦੁਆਰਾ ਬਣਾਇਆ ਗਿਆ, ਜਿਸ ਨੂੰ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਕਿਹਾ ਜਾਂਦਾ ਹੈ। ਪਹਿਲਾਂ ਇਸ ਸਥਾਨ ਨੂੰ ਖਿਦਰਾਣਾ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਬਾਅਦ ਵਿੱਚ ਇਸ ਦਾ ਨਾਮ ਸ਼੍ਰੀ ਮੁਕਤਸਰ ਸਾਹਿਬ ਪੈ ਗਿਆ। ਤੇ ਆਓ ਚਲੋ ਚੱਲਦੇ ਹੁਣ ਆਪਾਂ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ।
ਕੋਈ ਇੱਥੇ ਆਰਮੀ ਨਹੀਂ, ਕੱਲੇ ਹੀ ਵਨ ਮੈਨ ਆ, ਕਿਸੇ ਨਾਲ ਬੌਂਡ ਨਹੀਂ, ਉਹ ਰੱਬ ਨਾਲ ਸਾਈਨ ਆ ਚੰਗਾ ਚੁੰਗਾ।
ਹਾਂਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਜਾ ਰਹੇ ਹਾਂ ਅੱਜ ਸ਼੍ਰੀ ਮੁਕਤਸਰ ਸਾਹਿਬ। ਸ਼੍ਰੀ ਮੁਕਤਸਰ ਸਾਹਿਬ bathinda ਤੋਂ 45 ਕਿਲੋਮੀਟਰ ਦੂਰ ਹੈ। ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਕਰਾਉਂਦੇ ਹਾਂ ਦਰਸ਼ਨ, ਤੇ ਵੀਡੀਓ ਨੂੰ ਬਣੇ ਰਹੀਓ ਐਂਡ ਤੱਕ। ਚਲੋ ਚੱਲੀਏ ਫਿਰ। ਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਖੰਡਾ ਸਾਹਿਬ ਦੇ ਬਿਲਕੁਲ ਸੱਜੀ ਸਾਈਡ ਸਾਹਮਣੇ ਗੁਰਦੁਆਰਾ ਹੈ ਤੇ ਅੰਦਰ ਸਿੱਧਾ ਪਾਰਕਿੰਗ ਹੈ। ਆਪਾਂ ਪਾਰਕਿੰਗ ਵਿੱਚ ਗੱਡੀ ਖੜਾਉਂਦੇ ਹਾਂ ਤੇ ਫਿਰ ਚੱਲਦੇ ਹਾਂ ਅੱਗੇ ਦਰਬਾਰ ਸਾਹਿਬ। ਤੇ ਲਓ ਜੀ, ਹੁਣ ਆਪਾਂ ਚੱਲਦੇ ਗੁਰਦੁਆਰੇ ਦੇ ਅੰਦਰ। ਤੇ ਹਾਂਜੀ, ਆਪਾਂ ਅੰਦਰ ਆ ਰਹੇ ਹਾਂ ਜੀ। ਦੇਖੋ, ਵਿਊ ਚੈੱਕ ਕਰੋ। ਤੇ ਦੇਖੋ, ਇਹ ਸਰੋਵਰ ਬਹੁਤ ਵੱਡਾ ਗੁਰਦੁਆਰੇ ਦਾ। ਸਾਹਮਣੇ ਤੁਹਾਨੂੰ ਦਰਬਾਰ ਸਾਹਿਬ ਦਿਖ ਰਿਹਾ ਹੋਊ ਤੇ ਗੁਰਦੁਆਰਾ ਬਹੁਤ ਵਧੀਆ। ਅੱਜ ਮੌਸਮ ਵੀ ਬਹੁਤ ਘੈਂਟ ਹੋਇਆ ਪਿਆ। ਤੇ ਜੀ ਨਾਲ ਹੀ ਗੁਰਦੁਆਰਾ ਤੰਬੂ ਸਾਹਿਬ ਮਾਤਾ ਭਾਗ ਕੌਰ ਜੀ ਦੀ ਯਾਦ ਵਿੱਚ ਬਣਾਇਆ ਗਿਆ। ਤੇ ਸਰੋਵਰ ਦੇਖੋ ਬਹੁਤ ਵੱਡਾ। ਅੱਜ ਮੀਂਹ ਵਾਲਾ ਮੌਸਮ ਹੋਇਆ ਪਿਆ। ਤੇ ਆਪਾਂ ਹੁਣ ਚੱਲਦੇ ਹਾਂ, ਪਹਿਲਾਂ ਕਰਦੇ ਪਰਿਕਰਮਾ ਪੂਰੀ ਤੇ ਫਿਰ ਚੱਲਦੇ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ, ਤੇ ਤੁਹਾਨੂੰ ਵੀ ਦਿਖਾਵਾਂਗੇ। ਵੀਡੀਓ ਨੂੰ ਬਣੇ ਰਹੀਓ ਐਂਡ ਤੱਕ। ਚਲੋ।
ਸਤਿਨਾਮ ਵਾਹਿਗੁਰੂ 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 ਸਤਿਨਾਮ।
ਤੇ ਹਾਂਜੀ, ਆਪਾਂ ਹੁਣ ਕਰਾਉਂਦੇ ਸਭ ਤੋਂ ਪਹਿਲਾਂ ਦੇਗ ਤੇ ਫਿਰ ਚੱਲਾਂਗੇ ਅੱਗੇ। ਦੇਗ ਕਰਾਉਣ ਤੋਂ ਬਾਅਦ ਆਪਾਂ ਜੀ ਲਓ ਹੁਣ ਅੱਗੇ ਆ ਰਹੇ ਹਾਂ। ਤੇ ਹਾਂਜੀ, ਆਪਾਂ ਜੀ ਆ ਰਹੇ ਦਰਬਾਰ ਸਾਹਿਬ ਅੰਦਰ। ਦਰਬਾਰ ਸਾਹਿਬ ਦੇ ਅੰਦਰੋਂ ਵਿਊ ਚੈੱਕ ਕਰੋ ਜੀ, ਕਿੱਡਾ ਵਧੀਆ। ਦਿਲ ਨੂੰ ਸਕੂਨ ਮਿਲਦਾ ਇਸ ਜਗ੍ਹਾ ਤੇ ਆ ਕੇ। ਸ਼੍ਰੀ ਮੁਕਤਸਰ ਸਾਹਿਬ ਦਾ ਪਹਿਲਾ ਨਾਮ ਖਿਦਰਾਣਾ ਦੀ ਢਾਬ ਕਿਹਾ ਜਾਂਦਾ ਸੀ। ਤੇ ਜਦੋਂ ਜੰਗ ਵਿੱਚ 40 ਸਿੱਖ ਸ਼ਹੀਦ ਹੋਏ ਤਾਂ ਗੁਰੂ ਜੀ ਨੇ ਉਹਨਾਂ ਨੂੰ ਮੋਤੀਆਂ ਦਾ ਵਰ ਦਿੱਤਾ ਅਤੇ ਇਸ ਕਰਕੇ ਇਸ ਸਥਾਨ ਦਾ ਨਾਮ ਸ਼੍ਰੀ ਮੁਕਤਸਰ ਸਾਹਿਬ ਪੈ ਗਿਆ। ਤੇ ਆਓ ਆਪਾਂ ਚੱਲਦੇ ਹਾਂ ਅੱਗੇ ਦਰਸ਼ਨ ਕਰਨ।
ਇਸ ਸਮੇਂ ਆਪਾਂ ਜਿਸ ਸਥਾਨ 'ਤੇ ਖੜ੍ਹੇ ਹਾਂ ਜੀ, ਕਿਹਾ ਜਾਂਦਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਬਣ ਥੱਲੇ ਆਪਣਾ ਘੋੜਾ ਬੰਨਿਆ ਸੀ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਉਸ ਬਣ ਦਾ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨਿਆ ਸੀ। ਤੇ ਬਹੁਤ ਵਿਸ਼ਾਲ ਹੈ, ਗੁਰਦੁਆਰੇ ਦੇ ਬਿਲਕੁਲ ਨਾਲ ਆ। ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਦਰਸ਼ਨ ਕਰਨ। ਹਾਂਜੀ, ਤੇ ਜੀ ਗੁਰਦੁਆਰੇ ਦੇ ਬਿਲਕੁਲ ਨਾਲ ਹੀ ਬਣਿਆ ਹੋਇਆ ਅਜਾਇਬ ਘਰ। ਇੱਥੇ ਪੁਰਾਣੇ ਇਤਿਹਾਸਿਕ ਤਸਵੀਰਾਂ ਲੱਗੀਆਂ ਹੋਈਆਂ ਹਨ, ਇਤਿਹਾਸ ਦਰਸਾਇਆ ਗਿਆ ਹੈ। ਤੇ ਆਹ ਇੱਕ ਤਸਵੀਰ ਪਈ ਹੈ, ਕਿਹਾ ਜਾਂਦਾ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ 1833 ਈਸਵੀ ਦੀ ਰੀਅਲ ਫੋਟੋ ਹੈ ਉਸ ਸਮੇਂ ਦੀ। ਤੇ ਲਓ ਜੀ, ਗੁਰਦੁਆਰੇ ਦੇ ਬਿਲਕੁਲ ਬਾਹਰਲੀ ਸਾਈਡ ਸਾਹਮਣੇ ਸ਼੍ਰੀ ਗੁਰਦੁਆਰਾ ਗੰਜ ਸਾਹਿਬ। ਤੇ ਚਲੋ ਆਪਾਂ ਦਰਸ਼ਨ ਕਰਦੇ ਤੇ ਨਾਲ ਹੀ ਲੰਗਰ ਹਾਲ ਹੈ। ਤੇ ਆਪਾਂ ਪਹਿਲਾਂ ਛਕਦੇ ਲੰਗਰ ਤੇ ਫਿਰ ਚੱਲਦੇ ਅੱਗੇ ਦਰਸ਼ਨ ਕਰਨ ਗੁਰਦੁਆਰਾ ਜੀ ਦੇ। ਤੇ ਲਓ ਜੀ, ਆਪਾਂ ਹੁਣ ਆ ਰਹੇ ਹਾਂ ਦਰਸ਼ਨ ਕਰਨ, ਅੰਦਰ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਗੁਰਦੁਆਰਾ ਬਣਵਾਇਆ ਗਿਆ। ਤੇ ਛੱਤ ਤੇ ਦੇਖੋ ਖੰਡਾ ਸਾਹਿਬ ਬਣਾਇਆ ਗਿਆ। ਤੇ ਇਹ ਜੀ ਉਹਨਾਂ 40 ਸਿੱਖਾਂ ਦੇ ਨਾਮ ਆ ਜਿਨ੍ਹਾਂ ਦੀ ਯਾਦ ਵਿੱਚ ਇਸ ਗੁਰਦੁਆਰੇ ਦੀ ਸਥਾਪਨਾ ਹੋਈ। ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤੇ ਹੁਣ ਆਪਾਂ ਜੀ ਆ ਰਹੇ ਹਾਂ ਬਾਹਰ ਗੁਰਦੁਆਰਾ ਦੇ ਵਾਪਸ ਅੰਦਰ। ਤੇ ਮੌਸਮ ਬਹੁਤ ਵਧੀਆ ਹੋਇਆ ਪਿਆ। ਇੱਥੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਬਹੁਤ ਆਉਂਦੇ ਨੇ। ਤੇ ਜੀ ਆਪਾਂ ਹੁਣ ਚੱਲਦੇ ਹਾਂ ਬਾਹਰ ਤੇ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਵਿਊ ਕਿੱਦਾਂ। ਗੁਰਦੁਆਰਾ ਦੇ ਬਿਲਕੁਲ ਬਾਹਰਲੀ ਸਾਈਡ ਸਾਹਮਣੇ ਬਾਜ਼ਾਰ ਬਣਿਆ ਹੋਇਆ ਛੋਟਾ ਜਿਹਾ। ਤੇ ਇੱਥੇ ਪ੍ਰਸ਼ਾਦ, ਘੜੇ ਤੇ ਸ਼ਸਤਰ ਆਦਿ ਵਗੈਰਾ ਤੁਸੀਂ ਖਰੀਦ ਸਕਦੇ ਹੋ। ਤੇ ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸਿਨੇਮੈਟਿਕ ਸੀਨ ਥੋੜ੍ਹੇ ਜਿਹੇ ਬਾਜ਼ਾਰ ਦੇ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਵਧੀਆ ਲੱਗਿਆ।